ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਥਾਣਾ ਸਿਟੀ ਪੱਟੀ ਵਿਖੇ, ਜਿੱਥੇ ਪ੍ਰੇਮ ਸੰਬੰਧਾਂ ਚੱਲਦਿਆਂ ਪਤੀ ਨੇ ਆਪਣੀ ਪਤਨੀ ਦਾ ਜਿਹੜਾ ਕਤਲ ਕਰ ਦਿੱਤਾ ਹੈ। ਤਾਂ ਇਸ ਵਕਤ ਜਿਹੜਾ ਸੋਗ ਦੀ ਲਹਿਰ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਤਿੰਨ ਦਿਨ ਤੋਂ ਲਾਪਤਾ ਸੀ, ਤਾਂ ਘਰ ਵਾਲੇ ਨੇ ਜਿਹੜਾ ਲਾਪਤਾ ਦੀ ਰਿਪੋਰਟ ਵੀ ਲਿਖਾਈ ਸੀ। ਉਸ ਤੋਂ ਬਾਅਦ ਜਿਹੜਾ ਪਰਿਵਾਰ ਨੇ ਸ਼ਿਕਾਇਤ ਕੀਤੀ ਕਿ ਅ, ਜਿਹੜਾ ਇਹ ਅ, ਜਿਹੜਾ ਅ, ਜਿਹੜਾ ਇਹਨਾਂ ਦਾ ਜਵਾਈ ਹੈ, ਉਹਨਾਂ ਵੱਲੋਂ ਸ਼ਾਇਦ ਕੁਝ ਕੀਤਾ ਗਿਆ। ਤਾਂ ਦੌਰਾਨੇ ਪੁੱਛਗਿੱਛ ਪੁਲਿਸ ਤੋਂ ਦੌਰਾਨ ਜਿਹੜਾ ਅ, ਜਿਹੜਾ ਸਾਹਮਣੇ ਤੱਥ ਆਏ ਨੇ, ਉਸ ਤੋਂ ਅ, ਕਬੂਲਿਆ ਹੈ ਕਿ ਕਸਲ ਕਤਲ ਜਿਹੜਾ ਉਸਨੇ ਹੀ ਆਪਣੀ ਪਤਨੀ ਦਾ ਕੀਤਾ ਹੈ। ਤਾਂ ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ। ਅਸੀਂ ਪਿੰਡ ਭੁੱਲਰ ਤੋਂ ਆਏ ਹਾਂ ਲੜਕੀ ਦਾ ਜਿਹੜਾ ਪੇਕਾ ਪਿੰਡ ਹੈ, ਉੱਥੋਂ ਅਸੀਂ ਆਏ।
ਜੀ। ਤਾਂ ਕਿੱਦਾਂ ਮਤਲਬ ਜਿਹੜਾ ਅ, ਜੇ ਇਸ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਇਹ ਵੇਖੋ ਜੀ, ਸਾਨੂੰ ਤਿੰਨ ਤਰੀਕ ਨੂੰ ਰਾਤ ਦਸ ਵਜੇ ਉੱਥੇ ਖਬਰ ਮਿਲਦੀ ਆ ਕਿ ਲੜਕੀ ਲੱਭ ਨਹੀਂ ਰਹੀ, ਲਾਪਤਾ ਹੋ ਗਈ ਹੈ। ਅਸੀਂ ਚਾਰ ਤਰੀਕ ਨੂੰ ਇੱਥੇ ਆ ਕੇ ਸਰਚ ਕੀਤਾ ਤੇ ਉਹ ਸਾਨੂੰ ਅ, ਆਂਢੀਆਂ ਗੁਆਂਢੀਆਂ ਦੇ ਸੀਸੀਟੀਵੀ ਵੇਖ ਕੇ ਥੋੜਾ ਜਿਹਾ ਇਹਨਾਂ ਤੇ ਸ਼ੱਕ ਹੋ ਗਿਆ, ਤੇ ਉਹ ਉਹਦੇ ਲਈ ਅਸੀਂ ਜਿਹੜਾ ਵਾ ਉਹ ਇੱਥੇ ਐਫ ਆਈ ਆਰ ਥਾਣੇ ਕਰਵਾਈ ਕਿ ਸਾਨੂੰ ਇਹਨਾਂ ਤੇ ਸ਼ੱਕ ਆ। ਉਹ ਇਹਨਾਂ ਨੇ ਉਹਨਾਂ ਨੂੰ ਅਰੈਸਟ ਕਰਕੇ ਤੇ ਛਾਣਬੀਣ ਕੀਤੀ ਤੇ ਉਹ ਜਿਹੜਾ ਵਾ ਉਹ ਆਪਣਾ ਕਬੂਲ ਕਰ ਗਿਆ ਕਿ ਮੈਂ ਕਤਲ ਕੀਤਾ। ਕਤਲ ਕਰਕੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਕੇ ਗੱਡੀ ਵਿੱਚ ਪਾ ਕੇ, ਇਹਦੇ ਕੋਲ ਅਲਟੋ ਗੱਡੀ ਆ, ਉਹਦੇ ਵਿੱਚ ਪਾ ਕੇ ਤੇ ਹਰੀਕਿਆਂ ਵਾਲੀਆਂ ਜਿਹੜੀਆਂ ਨਹਿਰਾਂ ਵਾ ਉਹਦੇ ਵਿੱਚ ਸੁੱਟ ਆਇਆ।
ਹੂੰ, ਤਾਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਵਾ ਉਹ ਪੁਲਿਸ ਨੇ ਦੇਖੋ ਪਰਚਾ ਕੱਟ ਦਿੱਤਾ ਵਾ ਉਹਨਾਂ ਤੇ ਪੰਜ ਜਣਿਆਂ ਤੇ, ਵੱਧ ਤੋਂ ਵੱਧ ਸਖਤ ਕਾਰਵਾਈ ਕਰਕੇ ਤੇ ਉਹਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਬਿਲਕੁਲ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤਾਂ ਪਤੀ ਨੇ ਹੀ ਪ੍ਰੇਮ ਸੰਬੰਧਾਂ ਚੱਲਦਿਆਂ ਜਿਹੜਾ ਆਪਣੀ ਪਤਨੀ ਦਾ ਕਤਲ ਕੀਤਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਐਸਐਚਓ ਸਾਹਿਬ।
ਮੇਰੀ ਨਾਲ ਸਰਦਾਰ ਜੋਗਿੰਦਰ ਸਿੰਘ।
ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ? ਕੀ ਗੱਲਬਾਤ ਹੋਈ ਜਿਹੜਾ ਥਾਣੇ ਖੜੇ?
ਬਸ ਇੱਥੇ ਆਇਆ, ਮੈਨੂੰ ਇਹ ਪਤਾ ਲੱਗਾ ਕਿ ਲ- ਕੁੜੀ ਮਾਰਤੀ ਆ ਤੁਹਾਡੇ ਤੇ।
ਕਿਹਨੇ ਮਾਰੀ ਹੈ?
ਅਗਾ ਤੁਮਕੋ ਨੇ।
ਕੀ ਲੱਗਦਾ ਤੁਹਾਨੂੰ?
ਮੇਰਾ ਜਵਾਈ।
ਕਿੱਥੋਂ ਦਾ ਰਹਿਣ ਵਾਲਾ?
ਸਾਰਾ ਇੱਥੋਂ ਦਾ ਪੱਟੀ ਦਾ ਹੀ ਰਹਿਣ ਵਾਲਾ। ਪੰਜਾਂ ਬੰਦਾ ਮਾਰੀ ਹੈ ਜੀ।
ਵਿੱਚੇ ਬੁੜੀਆਂ ਨਾਲ ਪੰਜਾਂ।
ਉਹਦੀ ਮਾਂ, ਭੈਣ ਤੇ ਇਹ ਬੁੱਢੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦੇ ਐ ਮੈਂ ਕੁਛ ਨਹੀਂ ਮੰਗਦੇ, ਸਿਰਫ ਆਪਾਂ ਆਪਣੀ ਧੀ ਚਾਹੀਦੀ ਮੈਨੂੰ, ਹੋਰ ਕੁਛ ਮੰਗ ਨਹੀਂ ਮੇਰੀ। ਮੈਨੂੰ ਕੋਈ ਮੰਗ ਨਹੀਂ ਚਾਹੀਦੀ, ਮੇਰੀ ਧੀ ਚਾਹੀਦੀ ਮੈਨੂੰ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਵੀਰ ਕੌਰ ਆ।
ਤਾਂ ਜਿਹੜਾ ਜਿਹੜਾ ਕਤਲ ਕਹਿੰਦੇ ਹੋਇਆ ਹੈ ਤੁਹਾਡੀ?
ਹਾਂਜੀ, ਉਹ ਮੇਰੀ ਭੂਈ ਜੀ ਲੱਗਦੇ, ਸਕੇ ਭੂਈ ਜੀ ਆ ਮੇਰੇ।
ਹਾਂਜੀ, ਤੇ ਕਿਸ ਤਰ੍ਹਾਂ ਕਤਲ ਕੀਤਾ?
ਇਹਨਾਂ ਨੇ ਇਹਨਾਂ ਨੇ ਮੇਰੀ ਭੂਈ ਜੀ ਦਾ ਕਤਲ ਕੀਤਾ। ਇਹ ਦਬਾਅ ਪਾਉਂਦੇ ਸੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ। ਮੇਰੀ ਭੂਈ ਜੀ ਇਸ ਗੱਲ ਨੂੰ ਮੰਨਦੇ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ। ਇਹਨਾਂ ਨੇ ਦਬਾਅ ਪਾ ਕੇ ਉਹਦਾ ਕਤਲ ਕਰ ਦਿੱਤਾ ਵਾ। ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ, ਇਹ ਸਾਰੇ ਜਾਣੇ ਭਗੌੜਾ ਸੀ। ਅਸੀਂ ਇਹਨਾਂ ਨੂੰ ਫੜ ਫੜ ਕੇ ਸਾਰਿਆਂ ਨੂੰ ਲਿਆਂਦਾ ਵਾ। ਜਦੋਂ ਇਹ ਸੱਚੇ ਸੀ ਤੇ ਇਹ ਭੱਜੇ ਕਿਉਂ ਵਾ? ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ। ਅਸੀਂ ਸਾਰਿਆਂ ਨੂੰ ਲੱਭ ਲੱਭ ਕੇ ਲਿਆਂਦਾ ਵਾ, ਇਹਨਾਂ ਨੂੰ ਬੰਨ ਕੇ ਰੱਖਿਆ ਵਾ ਕਿ ਇਹ ਕਿਸੇ ਪਾਸੇ ਨਿਕਲ ਨਾ ਜਾਣ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਭੂਆ ਚਾਹੀਦੀ ਆ ਤੇ ਸਾ- ਸਾਨੂੰ ਇਨਸਾਫ ਚਾਹੀਦਾ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਇਹ ਕਤਲ ਚਮਕੌਰ ਸਿੰਘ ਨੇ ਕੀਤਾ, ਮੇਰੇ ਫੁੱਫੜ ਨੇ।
ਕਿੰਨੇ ਜਣੇ ਨੇ ਕੀਤਾ? ਕਿੰਨੇ ਜਣੇ ਟੋਟਲ?
ਇਹ ਪੰਜ ਜਾਣੇ ਪੂਰੇ ਆ।
ਕੀ ਨਾਮ ਪਤਾ ਕੋਈ ਉਹਨਾਂ ਦਾ?
ਹਾਂਜੀ, ਇੱਕ ਚਮਕੌਰ ਸਿੰਘ ਹੋ ਗਿਆ, ਇੱਕ ਉਹਨਾਂ ਦੀ ਅਹ, ਮਾਂ ਹੋ ਗਈ, ਇੱਕ ਉਹਨਾਂ ਦੀ ਭੈਣ ਹੋ ਗਈ, ਇੱਕ ਉਹਨਾਂ ਦਾ ਦੋਹਤਾ ਹੋ ਗਿਆ, ਇੱਕ ਜਿਹੜੀ ਜਨਾਨੀ ਬਾਹਰ ਰੱਖੀ ਉਹਨਾਂ ਨੇ।
ਕੀ ਮੰਗ ਕਰੋਗੇ?
ਇਹ ਇਹ ਕਾਨੂੰਨ ਇਨਸਾਫ ਚਾਹੀਦਾ, ਇਹ ਸਾਡੀ ਧੀ ਚਾਹੀਦੀ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਲਾਸ਼ ਚਾਹੀਦੀ ਉਹਦੀ।
ਕੋਈ ਡੈੱਡ ਬੋਡੀ ਮਿਲੀ ਉਹਦੀ ਕੋਈ?
ਕੁਝ ਨਹੀਂ ਮਿਲਿਆ ਸਾਨੂੰ, ਕੁਝ ਨਹੀਂ ਮਿਲਿਆ ਹਾਲੇ ਤੱਕ।
ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਨਸਾਫ ਚਾਹੀਦਾ ਬਸ ਸਾਨੂੰ, ਜਿਸ ਤਰ੍ਹਾਂ ਮਰਜ਼ੀ ਹੋਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕੀ ਮਾਮਲਾ ਅੱਜ ਪੱਟੀ ਥਾਣੇ ਦੇ ਵਿੱਚ ਇਕੱਠੇ ਹੋਏ?
ਮਾਮਲਾ ਜੀ ਸਾਡੀ ਕੁੜੀ ਆ, ਭੈਣ ਹੈ ਸਾਡੀ, ਤੇ ਉਹਨਾਂ ਦਾ ਸਾਡੇ ਪ੍ਰਾਹੁਣੇ ਨੇ ਕਤਲ ਕਰਤਾ ਜੀ ਉਹਨਾਂ ਦਾ।
ਕੀ ਨਾਂ ਕੀ ਕੁੜੀ ਦਾ?
ਕੁੜੀ ਦਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਤੇ
ਕੀ ਮਸਲਾ?
ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ, ਤੇ ਘਰੋਂ ਵੀ ਇਹਨਾਂ ਨੂੰ ਦਬਾਅ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਇਹਦੇ ਵਾਸਤੇ, ਤੇ ਉਹਨੂੰ ਵੀ ਰੱਖ ਲਾਂਗੇ ਨਾਲ। ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ, ਇਸ ਕਰਕੇ ਇਹਨਾਂ ਦਬਾਅ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਾਰਿਆ ਜੀ।
ਕਿੰਨੀ ਵਾਰਦਾਤ ਹੈ ਇਹ?
ਵਾਰਦਾਤ ਤਿੰਨ ਤਰੀਕ ਦੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਇਸ ਤਰ੍ਹਾਂ ਸਾਨੂੰ ਜਦੋਂ ਇਤਲਾਹ ਮਿਲੀ ਆ ਉਧਰ ਤਿੰਨ ਅ, ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ, ਤੇ ਉਸ ਤੋਂ ਬਾਅਦ ਅਸੀਂ ਤਿੰਨ ਸਾਢੇ ਤਿੰਨ ਵਜੇ ਇੱਥੇ ਆਏ ਘਰੇ। ਇੱਥੇ ਉਹਨਾਂ ਨੂੰ ਪੁੱਛਿਆ, ਆਣ ਕੇ ਪੁੱਛਿਆ, ਪ੍ਰਾਹੁਣੇ ਨੂੰ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਨੇ, ਉਹਨੇ ਸਿਰਫ ਇਹੋ ਦੱਸਿਆ ਵੀ ਇਹ ਚਾਰ ਵਜੇ ਚਲੇ ਗਈ ਆ। ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ? ਉਹ ਕਹਿੰਦਾ ਵੀ ਨਹੀਂ, ਕੈਮਰੇ ਨਹੀਂ ਦੇਖੇ। ਇਸ ਤੋਂ ਪ- ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਗਵਾਚਾ ਹੋਵੇ ਸਾਡਾ ਤੇ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ। ਉਹਦੀ ਪਤਨੀ ਗਵਾਚੀ ਸੀ, ਪਰ ਸਾਰੇ ਗਵਾਂਢ ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ, ਜੋ ਉਹ ਦੇਖਣ ਵਿੱਚ ਮੁਤਾਬਕ ਤਕਰੀਬਨ ਚਾਰ ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ।
ਤੇ
ਉਸ ਤੋਂ ਬਾਅਦ ਇਹ ਦਸ ਤੋਂ ਪੰਦਰਾਂ ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ, ਪਤਾ ਦੱਸਣ ਦੇ ਮੁਤਾਬਕ ਉਹਨਾਂ ਦੇ। ਉਸ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਫਿਰ ਵਾਪਸ ਆਉਂਦੇ ਆ, ਇਹ ਫਿਰ ਜਾਂਦੇ ਆ, ਫਿਰ ਆਉਂਦੇ ਆ। ਉਸ ਤੋਂ ਜੋ ਤੀਸਰੀ ਵਾਰ ਜਾਂਦੇ ਆ, ਉਦੋਂ ਗੱਡੀ ਲੈ ਕੇ ਜਾਂਦੇ ਆ।
ਹੂੰ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ?
ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ। ਉਸ ਤੋਂ ਬਾਅਦ ਹੋਰ ਅਹ, ਰਾਤੀ ਇਹਨਾਂ ਦੇ ਰਿਕਵਰ ਕੀਤੇ ਸੀ ਮਾਂ ਤੇ ਭੈਣ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ, ਸਾਨੂੰ ਚਾਹੀਦਾ ਇਨਸਾਫ। ਪੁਲਿਸ ਪਰ ਬੱਚੇ ਜੀ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ ਹੈ।
ਕਿੰਨੇ ਬੱਚੇ ਸੀ ਉਹਦੇ?
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਜੀ।
ਕੀ ਮਾਮਲਾ ਜਿਹੜਾ ਅੱਜ ਪੱਟੀ ਥਾਣੇ ਪਹੁੰਚੇ?
ਪੱਟੀ ਥਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਇਤਲਾਹ ਮਿਲੀ ਸੀ ਵੀ ਤੁਹਾਡੀ ਗੁੜੀਆ ਤੋਂ ਚਲ ਗਈ ਚਾਰ ਕੁ ਵਜੇ। ਹਾਂਜੀ, ਤੇ ਉਹ ਮੁੜ ਕੇ ਜਿਹੜੀ ਖਬਰ ਸਾਨੂੰ ਆਉਂਦੀ ਆ ਆਉਂਦੀ ਆ ਸਾਢੇ ਨੌ ਵਜੇ, ਉਹ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਭੁੱਲਣੀ ਤੇ ਨਹੀਂ ਆਈ ਤੁਹਾਡੇ ਕੋਲ ਗੁੜੀਆ।
ਅਸੀਂ ਇਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ ਆਈ। ਮੁੜ ਕੇ ਅਸੀਂ ਚਲੋ ਰਾਤ ਕੱਟੀ ਆ, ਦਿਨੇ ਮੁੜ ਕੇ ਅਸੀਂ ਤਿੰਨ ਚਾਰ ਵਜੇ ਆ ਜਾਂਦੇ ਹਾਂ। ਆ ਜਾਂਦੇ ਹਾਂ ਤੇ ਉਹ ਚਾਰ ਵਜੇ ਆਂਦਾ ਸਾਨੂੰ ਇਹਦੇ ਟਾਈਮ ਦੇ ਮੁਤਾਬਕ ਵੀ ਚਾਰ ਵਜੇ ਗੁੜੀਆ ਇੱਥੋਂ ਗਈ ਆ। ਅਸੀਂ ਮੁੜ ਕੇ ਆ ਬ੍ਰਦਰ ਮੇਰਾ ਇਹਨੂੰ ਨਾਲ ਲੈ ਕੇ ਅਸੀਂ ਸੀਸੀਟੀਵੀ ਕੈਮਰੇ ਵੇਹਣੇ ਆ। ਉਹਦੇ ਵਿੱਚ ਸਾਨੂੰ ਇਹ ਲੱਗਾ ਵੀ ਜਦੋਂ ਇਹ ਟਿਊਸ਼ਨ ਸਾਡਾ ਇਹ ਬੱਚੇ ਗਏ ਚਾਹ ਪੀ ਕੇ, ਕਹਿੰਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ। ਜਦੋਂ ਮੁੜ ਕੇ ਇਹ ਪ੍ਰਾਹੁਣਾ ਵੀ ਮੁੜ ਕੇ ਨਿਕਲਦਾ ਅੰਦਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੋਟਰਸਾਈਕਲ ਤੇ ਵੇਖਿਆ ਅਸੀਂ। ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਇਕੱਲਾ ਆਉਂਦਾ ਘਰ, ਮਾਤਾ ਨੇ ਆਪਣਾ ਕਿੱਥੇ ਛੱਡ ਆਉਂਦਾ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਸੀ ਮੈਂ ਪੰਜ ਸੱਤ ਮਿੰਟ ਅੰਦਰ ਰਿਹਾ ਵਾਂ। ਇਹ ਪੰਜ ਸੱਤ ਮਿੰਟ ਹੀ ਰਹਿੰਦਾ, ਇਹ ਚਾਲੀ ਮਿੰਟ ਲਾਉਂਦਾ ਅੰਦਰ। ਠੀਕ ਹੈ। ਉਦੋਂ ਫੇਰ ਮੋਟਰਸਾਈਕਲ ਲੈ ਕੇ ਤੇ ਚਲੇ ਜਾਂਦਾ ਉਹ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਜਦੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ ਦਸ ਕੁ ਮਿੰਟ ਹੀ। ਜਦੋਂ ਵਾਪਸ ਆਉਂਦਾ ਦਸੀਂ ਫਿਰ ਦੋ ਕੁ ਮਿੰਟ ਅੰਦਰ ਜਾਂਦਾ, ਮੋਟਰਸਾਈਕਲ ਆਪਣਾ ਲਾ ਆਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਵਾ। ਉਹ ਵੀ ਅਸੀਂ ਵੇਖੀ ਆ। ਮੁੜ ਕੇ ਛੇ ਕੁ ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ। ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਤੇ ਉਦੋਂ ਘਰ ਨਹੀਂ ਹੈਗੀ ਮਾਤਾ, ਮੰਮੀ ਉਹਨਾਂ ਦੇ ਬੇਟਿਆਂ ਦੀ। ਤੇ ਇੰਨੀ ਗੱਲ ਉਹ ਤੋਂ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤੀ ਗੱਡੀ ਨੌ ਵਜੇ ਲਿਆਉਂਦਾ ਵਾਪਸ ਕਿ ਦਸ ਵਜੇ ਆਉਣਾ, ਉਦੋਂ ਬਾਅਦ ਦਾ ਸਾਨੂੰ ਨਹੀਂ ਪਤਾ।
ਕੀ ਕੁੜੀ ਦਾ ਨਾਂ ਕੀ ਕੁੜੀ ਦਾ ਜਿਹਦਾ ਕਤਲ ਹੋਇਆ?
ਤੇ ਕੁੜੀ ਦਾ ਨਾਂ ਗੁਰਪ੍ਰੀਤ ਕੌਰ ਹੈ।
ਕਿਹੜੇ ਪਿੰਡ ਵਿਆਹੀ ਸੀ ਇਹ?
ਪਿੰਡ ਪੱਟੀ ਵਿਆਹੀ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਭੁੱਲਰ ਪਿੰਡ ਤੋਂ।
ਅੱਛਾ, ਤੇ ਕਿੰਨੇ ਬੱਚੇ ਇਹਦੇ?
ਬੱਚੇ ਗੁੜੀਆ ਦੇ ਕਾਕਾ।
ਤੇ ਕੀ ਹੁਣ ਤੁਹਾਡੇ ਕਹਿਣ ਦਾ ਮੁਤਾਬਕ ਕੀ ਹੈ ਕਿ ਕਤਲ ਹੋਇਆ ਉਹਦਾ?
ਇਹ- ਹਾਂਜੀ, ਕਤਲ ਹੋਇਆ ਜੀ, ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ, ਕਿਉਂਕਿ ਉਹ ਜਿਹੜੀ ਗੱਡੀ ਚਾਲੀ ਮਿੰਟਾਂ ਦੇ ਵਿੱਚ ਜੋ ਵੀ ਹੋਇਆ ਉਦੋਂ ਹੋਇਆ।
ਕਿਹਨੇ ਕੀਤਾ ਹੋਊਗਾ ਅੰਦਰ?
ਇਹ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਿਵਾਰ ਸਭ ਵਿੱਚੇ ਹੀ ਉਦੋਂ, ਕਿਉਂਕਿ ਮਾਤਾ ਵੀ ਗਈ ਹੈ, ਛੱਡ ਕੇ ਗਏ।
ਇਕੱਲਾ ਚਮ
ਤੁਹਾਡੇ ਸਾਹਮਣੇ ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਮਾਤਾ ਨੂੰ ਛੱਡ ਕੇ ਆ ਗਿਆ ਵਾ।
ਇਕੱਲਾ ਚਮਕੌਰ ਸਿੰਘ ਵੀ ਹੋਰ ਵੀ ਕੋਈ ਨਾਲ ਹੈਗਾ?
ਨਹੀਂ, ਘਰੇ ਸਾਰੇ ਉਸ ਟਾਈਮ। ਹਾਂ ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ਼ ਚਾਹੀਦਾ, ਸਾਡੀ ਭੈਣ ਦੀ ਲ- ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ। ਖੁਰਦ ਬੁਰਦ ਕਰਕੇ ਸੁੱਟ ਆਇਆ ਔਰ ਬਿਆਨਾਂ ਦੇ ਅਨੁ- ਅਨੁਸਾਰ ਵੀ ਗਲਾ ਘੁੱਟ ਕੇ ਮਾਰਤੀ, ਬਿਆਨ ਉਹਦੇ ਲੈ ਚੁੱਕੇ ਪੁਲਿਸ ਵਾਲੇ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਾਰਵਾਈ ਅਜੇ ਨਹੀਂ
ਆਨਾਕਾਨੀ ਕਰਦਾ ਕੀਤੀ ਜਾਂਦੀ।
ਚੱਲ ਰਹੀ, ਹੁਣ ਸਵੇਰ ਦੇ ਆਂਦੇ ਗਏ ਹੋਣੇ, ਸਾਨੂੰ ਨਹੀਂ ਪਤਾ, ਸਾਨੂੰ ਕਿਹੜੇ ਦਿਖਣ ਡਏ ਹੁਣ ਗਏ ਕਿ ਨਹੀਂ ਗਏ।
ਡੈੱਡ ਬੋਡੀ ਮਿਲੀ ਉਹਦੀ ਕੋਈ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਆਈ।
ਅਹ ਹਾਂਜੀ ਸਰ, ਜਿਹੜਾ ਬੀਤੇ ਦਿਨੀ ਜਿਹੜਾ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਜਿਹੜਾ ਮਰਡਰ ਕੀਤਾ ਗਿਆ ਹੈ, ਕੀ ਮਾਮਲਾ?
ਇਹ ਗੁਰਪ੍ਰੀਤ ਕੌਰ ਵਾਈਫ ਆਫ ਚਮਕੌਰ ਸਿੰਘ, ਪਿੱਛੋਂ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ। ਚਮਕੌਰ ਸਿੰਘ ਜਿਹੜਾ ਪੀਡਬਲਯੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਵਾ, ਸਰਕਾਰੀ ਮੁਲਾਜ਼ਮ, ਇਹਨੇ ਆਪਣੀ ਘਰਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ ਤਿੰਨ ਤਰੀਕ ਦੀ ਸ਼ਾਮ ਨੂੰ ਹਰੀਕੇ ਜਿਹੜੀਆਂ ਨਹਿਰਾਂ ਚੱਲਦੀਆਂ ਵਾ ਰਾਜਸਥਾਨ ਨੂੰ, ਉਹਨਾਂ ਦੇ ਵਿੱਚ ਸੁੱਟ ਆਇਆ। ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ, ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਜਿਹੜੀ ਮਿਸ ਆ, ਉਹਦੀ ਤਫਤੀਸ਼ ਤਹਿਤ ਅਸੀਂ ਕਰਨੀ ਸ਼ੁਰੂ ਕੀਤੀ। ਇਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਉਹਦੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਇਹਦਾ ਗਲਾ ਘੁੱਟ ਕੇ ਉਹਨੂੰ ਮਾਰ ਕੇ ਤੇ ਲਾਸ਼ ਸੁੱਟਤੀ ਆ।
ਕੀ ਕਾਰਨ ਸਰ, ਕੀ ਹਾਲਾਤ ਸੀ?
ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ, ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ। ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ, ਉਹਦੇ ਸੰਬੰਧੀ ਕਰਕੇ ਉਹਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਇਹਨਾਂ ਦੀ ਗ੍ਰਿਫਤਾਰੀ?
ਅਜੇ ਚਮਕੌਰ ਨੂੰ ਅਸੀਂ ਕੀਤਾ ਐਪਰੀਹੈਂਡ, ਦੀ ਪੁੱਛਗਿੱਛ ਕਰਾਂਗੇ, ਅਰੈਸਟ ਦੀ ਫਿਰ ਫਿਰ ਉਸ ਹਿਸਾਬ ਨਾਲ ਦੀ ਅਰੈਸਟ ਪਾ ਕੇ ਤੇ ਫਿਰ ਜਿਹੜੀ ਅੱਗੇ ਤਫਤੀਸ਼ ਅਮਲ ਚ ਲਿਆਵਾਂਗੇ।
ਕਿੰਨੇ ਜਣੇ ਦੇ ਸਰ ਪਰਚਾ ਹੋ ਚੁੱਕਾ?
ਟੋਟਲ ਪੰਜ ਜਣਿਆਂ ਦੇ ਪਰਚਾ ਜਿਹੜਾ ਬਾਈ ਨੇਮ ਨਾਲ ਰਿਕਾਰਡ ਕਰਾਇਆ ਵਾ, ਪੰਜ ਜਣਿਆਂ ਦੇ ਪਰਚਾ ਦਰਜ।
ਕੀ ਨਾਮ?
ਇਹ ਇੱਕ ਚਮਕੌਰ ਸਿੰਘ ਆ, ਚਮਕੌਰ ਸਿੰਘ ਦੀ ਮਾਤਾ, ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਭਣੇਵਾਂ ਗੁਰਪ੍ਰੀਤ ਤੇ ਇੱਕ ਰੇਨੂ ਕੁੜੀ, ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਅਰ ਸੀ ਚਮਕੌਰ ਸਿੰਘ ਦੇ।
ਅਗਲੀ ਸਰ ਕਾਰਵਾਈ ਕੀ ਹੋਣੀ ਚਾਹੀਦੀ ਹੈ?
ਅਗਲੀ ਪਰਚਾ ਦਰਜ ਹੋ ਗਿਆ ਜੀ। ਅਸੀਂ ਹੁਣ ਜਿਹੜਾ ਵਾ ਦਾ ਡੈੱਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਆ। ਡੈੱਡ ਬੋਡੀ ਦੀ ਭਾਲ ਕਰਕੇ ਵੱਖ ਵੱਖ ਥਾਣਿਆਂ ਨਾਲ ਸੰਪਰਕ ਵੀ ਕਰ ਰਹੇ ਆ। ਡੈੱਡ ਬੋਡੀ ਮਿਲਣ ਤੇ ਉਹਦਾ ਜੋ ਵੀ ਬੈਕਟਰੀ ਵੀ ਨੇ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ।